AOne Punjabi ਨਿਡਰ, ਨਿਰਪੱਖ ਤੇ ਨਵੀਂ ਸੋਚ। ਮੈਂ ਤੁਹਾਡਾ ਦੋਸਤ ਸੋਮ ਸਹੋਤਾ ਤੋਂ ਲੈ ਕੇ ਹਾਜ਼ਰ ਹਾਂ ਕਰੰਟ ਇਸ਼ੂ। ਕਰੰਟ ਇਸ਼ੂ ਲਈ ਚੱਲਦੇ ਹਾਂ sangrur ਤੋਂ। ਬੜੀ ਦੁੱਖ ਭਰੀ ਖਬਰ ਆ ਰਹੀ ਹੈ ਦੋਸਤੋ, ਇੱਕ road accident ਦੇ ਵਿੱਚ ਇੱਕ ਨੌਜਵਾਨ ਲੜਕੇ ਦੀ ਡੈਥ ਹੋ ਗਈ ਹੈ ਔਰ ਬੜੀ ਦੁੱਖ ਭਰੀ ਖਬਰ ਹੈ। ਇਹ ਪੂਰੀ ਖਬਰ ਕਵਰ ਕੀਤੀ ਹੈ ਜੀ ਜਗਤਾਰ ਬਾਬਾ ਜੀ ਨੇ। ਬਾਬਾ ਜੀ, ਇਸ ਖਬਰ ਨੂੰ ਲੈ ਕੇ ਕੀ ਜਾਣਕਾਰੀ ਹੈ?
ਹਾਂਜੀ ਸੋਮ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜਾ ਇਹ ਐਕਸੀਡੈਂਟ ਹੋਇਆ ਹੈਗਾ sangrur ਵਿਖੇ ਗਊਸ਼ਾਲਾ ਦੇ ਨੇੜੇ ਹੋਇਆ ਤੇ ਜਿਹੜਾ ਇਹ ਲੁਧਿਆਣਾ ਮੇਨ ਮਾਰਗ ਹੈਗਾ sangrur ਲੁਧਿਆਣਾ, ਉਹਦੇ ਉੱਤੇ ਹੋਇਆ ਹੈਗਾ।
ਜੀ।
ਤੇ ਇਹ ਨੌਜਵਾਨ ਜਿਹੜਾ ਜਗਜੀਤ ਸਿੰਘ, ਉਮਰ ਤਕਰੀਬਨ 18-19 ਸਾਲ ਦੀ ਹੈਗੀ, ਦੋ ਭੈਣਾਂ ਦਾ ਇਕਲੌਤਾ ਭਾਈ ਸੀ ਤੇ ਆਪਣੀ ਐਕਟਿਵਾ ਤੇ ਆ ਰਿਹਾ ਸੀ। ਉਹ ਕਿਸੇ ਹੋਰ ਗੱਡੀ ਵਾਲੇ ਨੇ ਉਹਨੂੰ ਫੇਟ ਮਾਰਿਆ ਤੇ ਉਹ ਜਾ ਕੇ ਵੱਡੇ ਟਰੱਕ ਦੇ ਨੀਚੇ ਆ ਗਿਆ, ਜਿਹਦੀ ਤੁਰੰਤ ਸਿਰ ਤੇ ਉੱਪਰ ਚੜ੍ਹਨ ਨਾਲ ਉਹਦੀ ਮੌਤ ਹੋ ਗਈ। ਤੇ ਉਸ ਸਮੇਂ ਜਿਹੜੀ ਤੇ ਇੱਕ ਹੋਰ ਵੀ ਦੱਸਦਾ ਜੀ, ਸੋਮਵਾਰ ਕਰਕੇ ਰੋਡ ਤੇ
ਜੀ ਲੇਕਿਨ ਐਕਸੀਡੈਂਟ ਹੋਣ ਦਾ ਕਾਰਨ ਕੀ ਹੈ ਬਾਬਾ ਜੀ?
ਕਾਰਨ ਹੀ
ਕੀ ਮਤਲਬ ਰੋਂਗ ਸਾਈਡ ਆ ਰਹੇ ਸੀ ਜਾਂ ਮੋਹਰੇ ਜਿਹੜਾ ਜੋ ਵੀ ਅੱਗਿਓਂ ਆ ਰਿਹਾ ਸੀ ਉਹ ਰੋਂਗ ਸਾਈਡ ਸੀ?
ਨਹੀਂ ਜੀ, ਇਹ ਰੋਂਗ ਸਾਈਡ, ਇਹ ਤਾਂ ਆਪਣਾ ਸਹੀ ਸਾਈਡ ਆ ਰਹੇ ਸੀ ਜੀ। ਟਰੱਕ ਵਾਲਾ ਵੀ ਤਕਰੀਬਨ ਆਪਣੀ ਸਾਈਡ ਤੇ ਜਾ ਰਿਹਾ ਸੀ। ਇੱਕ ਗੱਡੀ ਵਾਲਾ ਆਇਆ, ਉਹ ਓਵਰਟੇਕ ਕਰਨ ਲੱਗਿਆ ਜਦੋਂ ਇਹਦੇ ਐਕਟਿਵਾ ਤੇ ਕਿਤੇ ਹੈਂਡਲ ਦੇ ਉੱਤੇ ਲੱਗੀ ਉਹ ਫੇਟ ਤੇ ਉਹ ਐਕਟਿਵਾ ਤੋਂ ਟਰੱਕ ਦੇ ਨੀਚੇ ਤੇ ਜਿਹਦੇ ਪੂਰੀ ਤਰ੍ਹਾਂ ਜਿਹੜੇ ਫਿਰ ਮੱਧੀਆਂ ਗਈਆਂ ਤੇ ਤੁਰੰਤ ਉਹਦੀ ਮੌਤ ਹੋ ਗਈ।
ਜੀ,
ਜਿਹੜਾ ਗੱਡੀ ਵਾਲਾ ਫੇਟ ਮਾਰ ਕੇ ਕਿਤੇ ਗਿਆ ਸੀ, ਉਹਦਾ ਕੋਈ ਪਤਾ ਨਹੀਂ ਚੱਲਿਆ ਵੀ ਕੌਣ ਸੀ ਕੌਣ ਨਾ, ਉਹ ਮੌਕੇ ਤੋਂ ਫਰਾਰ ਹੋ ਗਿਆ ਤੇ ਜਿਹੜਾ ਟਰੱਕ ਦਾ ਡਰਾਈਵਰ ਵੀ ਇਸ ਘਟਨਾ ਤੋਂ ਤੁਰੰਤ ਬਾਅਦ ਜਿਹੜਾ ਫਰਾਰ ਹੋ ਗਿਆ ਜੀ।
ਕਿਸੇ ਨਾਲ ਗੱਲਬਾਤ ਕਰਨ ਦਾ ਮੌਕਾ ਮਿਲਿਆ
ਸੋਮ ਜੀ। ਜੀ ਜਿਹੜਾ ਮੌਕਾ ਦਾ ਜੀ ਦੇਖੋ, ਪਰਿਵਾਰ ਹੈਗਾ ਜਿਹੜਾ ਪੂਰੇ ਸਦਮੇ 'ਚ ਹੈਗਾ, ਰੋ ਬਿਲਕ ਰਿਹਾ ਹੈਗਾ। ਇਸ ਟਾਈਮ ਅਸੀਂ ਹਸਪਤਾਲ ਦੇ ਵਿੱਚ ਹੀ ਆਂਗੇ ਤੇ ਉਹ ਤਾਂ ਕਿਸੇ ਵੀ ਉਹਨਾਂ ਨੂੰ ਕੋਈ ਸੋਝੀ ਨਹੀਂ, ਕਿਉਂਕਿ ਨੌਜਵਾਨ ਮੁੰਡਾ ਹੈਗਾ। ਇੱਕ ਹੋਰ ਦੱਸਦਾ ਜੀ ਤੁਹਾਨੂੰ ਸੋਮ ਜੀ, ਇਹਨਾਂ ਦਾ ਜਿਹੜਾ ਘਰ ਹੈਗਾ ਬਿਲਕੁਲ ਪੱਟਿਆ ਗਿਆ, ਕਿਉਂਕਿ 5-6 ਮਹੀਨੇ ਪਹਿਲਾਂ ਇਹਦੇ ਡੈਡੀ ਦੀ ਹਾਰਟ ਅਟੈਕ ਨਾਲ ਮੌਤ ਹੋ ਕੇ ਹਟੀ ਹੈਗੀ।
ਜੀ?
ਇਹਦੀ ਮਾਂ ਹੈਗੀ pgi 'ਚ ਦਾਖਲ ਹੈਗੀ ਤੇ ਉਹ ਵੀ ਟੈਨਸ਼ਨ ਦੀ ਮਰੀਜ਼ ਹੈਗੀ। ਤੇ
ਬੜੇ ਦੁੱਖ ਭਰੀ ਖਬਰ ਹੈ ਬਾਬਾ ਜੀ।
ਦੋ ਭੈਣਾਂ ਦਾ ਜਿਹੜਾ ਇਕਲੌਤਾ ਭਾਈ ਸੀ, ਇਹੀ ਦੁੱਧ ਦੀ ਡੈਰੀ ਤੇ ਕੰਮ ਕਰਕੇ ਜੋ ਵੀ ਘਰ ਦਾ ਗੁਜ਼ਾਰਾ ਸੀ ਇਹੀ ਮੁੰਡਾ ਚਲਾਉਂਦਾ ਸੀ। ਜੀ ਸੋਮ ਜੀ।
ਔਰ ਬਾਬਾ ਜੀ ਨੇ ਅਲੱਗ-ਅਲੱਗ ਲੋਕਾਂ ਨਾਲ ਗੱਲਬਾਤ ਕੀਤੀ ਹੈ, ਕੀ ਗੱਲਬਾਤ ਕੀਤੀ ਹੈ ਸੁਣੋ ਤੁਸੀਂ ਵੀ।
ਮੇਰਾ ਨਾਮ ਰਾਜਪਾਲ ਸਿੰਘ ਜੀ ਬੋਬੀ, ਪਿੰਡ ਜਲਾਣ ਤੋਂ ਜੀ। ਇਹ ਜੀ ਜੋ ਅੱਜ ਐਕਸੀਡੈਂਟ ਹੋਇਆ sangrur ਜੀ, ਗਊਸ਼ਾਲਾ ਰੋਡ 'ਤੇ ਟਰੱਕ ਦੇ ਨਾਲ, ਮੁੰਡਾ ਦੁੱਧ ਦਾ ਕੰਮ ਕਰਦਾ ਸੀ ਜੀ। ਪਹਿਲਾਂ ਇਹਦੇ ਡੈਡੀ ਦੀ ਡੈਥ ਹੋ ਗਈ ਤੀ ਜੀ, ਅਟੈਕ ਹੋ ਗਿਆ ਸੀ। ਗਰੀਬ ਪਰਿਵਾਰ ਦਾ ਬੱਚਾ ਜੀ।
ਇਕੱਲਾ ਕਮਾਊ ਤੀ ਜੀ, ਘਰ ਪਰਿਵਾਰ 'ਚ ਦੋ ਭੈਣਾਂ ਨੇ ਇਹਦੇ ਜੀ। ਬਹੁਤ ਹੀ ਮਾੜੀ ਘਟਨਾ ਹੋਈ ਹੈ ਜੀ ਜੋ ਇਹ ਹੋਈ ਹੈ। ਸੋ ਇਨਸਾਫ ਮਿਲਣਾ ਚਾਹੀਦਾ ਜੀ, ਇਹੀ ਸਾਡੀ ਮੰਗ ਹੈ ਜੀ।
ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਕੀਤੀ ਗਈ ਹੈ?
ਮੌਕਾ ਦੇਖ ਕੇ ਗਏ ਨੇ ਮੁਲਾਜ਼ਮ ਜੀ।
ਕੀ ਜੋ ਟਰੱਕ ਡਰਾਈਵਰ ਦਾ ਡਰਾਈਵਰ ਸੀ, ਮੌਕੇ ਤੇ ਫੜਿਆ ਗਿਆ ਜੀ?
ਨਹੀਂ, ਭੱਜ ਗਿਆ ਜੀ।
ਸੋ ਦੋਸਤੋ, ਇਸ ਸਮੇਂ ਦੀ ਸਭ ਤੋਂ ਵੱਡੀ ਖਬਰ ਔਰ ਦੁੱਖ ਭਰੀ ਖਬਰ sangrur ਤੋਂ ਆ ਰਹੀ ਹੈ ਕਿ ਇੱਕ ਨੌਜਵਾਨ ਜਿਸ ਦੀ ਉਮਰ ਮਹਿਜ਼ 18 ਸਾਲ ਦੀ ਦੱਸੀ ਜਾ ਰਹੀ ਹੈ, ਅਚਾਨਕ ਉਸ ਦਾ ਐਕਸੀਡੈਂਟ ਹੋਇਆ ਔਰ ਐਕਸੀਡੈਂਟ ਤੋਂ ਬਾਅਦ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਔਰ ਟਰੱਕ ਡਰਾਈਵਰ ਦਾ ਨਹੀਂ ਪਤਾ ਹੈ ਕਿੱਦਾਂ ਹੋਇਆ, ਸਾਰਾ ਹੀ ਕੁਝ ਹੈ, ਲੇਕਿਨ ਪੁਲਿਸ ਜਾਂਚ ਪੜਤਾਲ ਵਿੱਚ ਜੁਟ ਚੁੱਕੀ ਹੈ। ਬਾਬਾ ਜੀ, ਬਹੁਤ ਬਹੁਤ ਮਿਹਰਬਾਨੀ। ਇਹ ਸੀ ਹੁਣ ਤੱਕ ਦੀ ਅਪਡੇਟ। ਬਾਕੀ ਅਪਡੇਟ ਜਿਵੇਂ ਆਉਣਗੀਆਂ ਅਸੀਂ ਲੈ ਕੇ ਰੂਬਰੂ ਹੁੰਦੇ ਰਹਾਂਗੇ। ਤੁਸੀਂ ਜੁੜੇ ਰਹੋ AOne Punjabi Tv ਦੇ ਨਾਲ।